ਤੁਹਾਡਾ ਜੀ? ਓਮਪ੍ਰਕਾਸ਼ ਜੀ, ਕੀ ਮਸਲਾ ਹੋਇਆ ਤੁਹਾਡੀ ਨੂੰਹ ਨਾਲ ਅੱਜ?
ਆਪਣੇ ਗੁਰਦੁਆਰਾ ਰੋਡ ਤੇ ਮੇਰੇ ਨਾਲ ਵਾਈਫ ਕੱਪੜੇ ਖਰੀਦਣ ਆ ਰਹੇ ਸੀ।
ਜੀ।
ਵਾਪਸ ਜਾ ਰਹੇ ਸੀ ਘਰ ਐਕਟਿਵਾ ਤੇ।
ਜੀ।
ਸੁਬਾਹ ਪਤਾ ਲੱਗਿਆ ਵੀ 15-20 ਮਿੰਟ ਮੇਰੇ ਘਰ ਵਾਲੇ ਦਾ ਫੋਨ ਆ ਗਿਆ ਇਸ ਤਰ੍ਹਾਂ ਵੀ ਆਸ਼ਮਾ ਦੇ ਮੁੰਡੇ ਦੋ ਤਿੰਨ ਖੜੇ, ਕਾਪਾ ਮਾਰ ਕੇ ਪਾਇਆ।
ਜੀ।
ਇਹ ਤੋਂ ਬਾਅਦ ਪਤਾ ਨਹੀਂ ਲੱਗਿਆ ਜੀ, ਮੈਂ ਤਾਂ ਹਸਪੀਟਲ ਲੈ ਕੇ ਆਇਆ।
ਕਿੰਨੇ, ਮਤਲਬ ਕਿੰਨੇ ਕੁ ਵੱਜੀਆਂ ਉਹਨਾਂ ਦੇ ਸੱਟਾਂ?
ਡਾਕਟਰ ਸਾਹਿਬ ਨੇ ਪਤਾ।
ਇਹ ਪੈਦਲ ਜਾ ਰਹੇ ਸੀ ਤੁਹਾਡੇ ਨੂੰਹ?
ਇਹ ਐਕਟਿਵਾ ਤੇ।
ਐਕਟਿਵਾ ਤੇ। ਤੇ ਜਦੋਂ ਸੱਟਾਂ ਮਾਰੀਆਂ, ਉਦੋਂ ਰੋਡ ਤੇ ਮਾਰੀਆਂ ਕਿ ਅੰਦਰ ਜਾ ਕੇ?
ਰੋਡ ਤੇ, ਰੋਡ ਤੇ।
ਤੇ ਬਾਅਦ ਚੋਂ ਅੰਦਰ ਵੜ ਗਏ ਸੀ ਪਾਰਲਰ ਦੇ?
ਨਹੀਂ ਮੈਨੂੰ
ਕੀ ਨਾਮ ਕੀ ਇਹਨਾਂ ਦਾ?
ਪਤਾ ਨਹੀਂ ਮੈਨੂੰ।
ਨਹੀਂ, ਤੁਹਾਡੇ ਵਾਲੀ ਡਾਟਰ ਇਨ ਲਾਅ ਦਾ ਨਾਮ ਕੀ ਹੈ?
ਆਸ਼ਮਾ।
ਆਸ਼ਮਾ। ਕਿੰਨੀ ਉਮਰ ਹੈ ਇਹਨਾਂ ਦੀ?
36 ਸਾਲ।
ਤੇ ਕੋਈ ਰੰਜਿਸ਼ ਹੈ ਪੁਰਾਣੀ ਕੋਈ?
ਕੋਈ ਰੰਜਿਸ਼ ਨਹੀਂ, ਪਤਾ ਤੋਂ ਬਾਅਦ ਪਤਾ ਲੱਗਾ ਸੀ।
ਠੀਕ ਹੈ, ਤੇ ਉਹ ਬੰਦਾ ਉਸ ਤੋਂ ਬਾਅਦ ਫਰਾਰ ਹੋ ਗਿਆ?
ਬੰਦੇ ਫਰਾਰ।
ਬੰਦਾ ਉਹ ਪੈਦਲ ਸੀ ਜੋ ਤੁਹਾਨੂੰ?
ਲੇਡੀ ਸੀ, ਪਤਾ ਹੀ ਨਹੀਂ ਲੱਗਿਆ, ਵਿਚਾਰੀਆਂ ਬੇਹੋਸ਼ ਹੋ ਕੇ ਡਿੱਗ ਪਈ।
ਠੀਕ ਹੈ।
ਵਾਈਫ ਸੀ ਤੇ ਨਾਲ ਨੂੰਹ ਸੀ।
ਠੀਕ ਹੈ, ਤੇ ਕਾਫੀ ਵੱਜੀਆਂ ਸੱਟਾਂ?
ਸੱਟਾਂ ਬਹੁਤ, ਡਾਕਟਰ ਸਾਹਿਬ ਸੀਰੀਅਸ ਸੀ ਕੰਮ।
ਠੀਕ ਹੈ ਜੀ, ਠੀਕ ਹੈ ਜੀ।
ਡਿਪਟੀ ਸਾਹਿਬ, ਇੱਕ ਕੱਲ ਗੁਰਦੁਆਰਾ ਰੋਡ ਤੇ ਇੱਕ ਇਨਸੀਡੈਂਟ ਹੋਇਆ, ਇੱਕ ਮਹਿਲਾ ਤੇ ਜਾਨਲੇਵਾ ਹਮਲਾ ਹੋਇਆ। ਉਸ ਮਾਮਲੇ 'ਚ ਫਰਦਰ ਪੁਲਿਸ ਵੱਲੋਂ ਕੀ ਹਲੇ ਤੱਕ ਇਨਫੋਰਮੇਸ਼ਨ ਪੁਲਿਸ ਨੂੰ ਮਿਲੀ ਹੈ ਤੇ ਕੀ ਹਲੇ ਤੱਕ ਕਾਰਵਾਈ ਕੀਤੀ ਗਈ ਹੈ?
ਮਲੋਟ ਸ਼ਹਿਰ ਦੇ ਵਿੱਚ ਇੱਕ ਗੁਰਦੁਆਰਾ ਰੋਡ ਬੜੀ ਪ੍ਰੋਮਿਨੈਂਟ ਜਗ੍ਹਾ ਹੈਗੀ ਹੈ। ਉੱਥੇ ਬਿਊਟੀ ਪਾਰਲਰ ਹੈ ਜਿੱਥੇ ਅਮੀਸ਼ਾ ਨਾਮ ਦੀ ਲੜਕੀ ਕੰਮ ਕਰ ਰਹੀ ਸੀ। ਉਹ ਅਮੀਸ਼ਾ ਜਦੋਂ ਆਪਣੇ ਘਰ ਜਾਣ ਲੱਗੀ ਤਾਂ ਕੈਂਪ ਏਰੀਏ ਤੇ ਇੱਕ ਮੁੰਡਾ ਹੈ ਰੋਹਿਤ ਕੁਮਾਰ, ਇਸ ਬੱਚੀ, ਇਹਨਾਂ ਦੇ ਕੋਈ ਆਪਸੀ ਮਤਭੇਦ ਸੀਗੇ, ਜਿਸ ਦੇ ਕਰਕੇ ਰੋਹਿਤ ਨੇ ਅਮੀਸ਼ਾ ਤੇ ਤੇਜ਼ਧਾਰ ਹਥਿਆਰ ਨਾਲ ਉੱਥੇ ਵਾਰ ਕੀਤਾ ਰੋਡ ਤੇ, ਜਦੋਂ ਉਹ ਆਪਣੇ ਘਰ ਨੂੰ ਵਾਪਸ ਜਾਣ ਲੱਗੀ ਸੀ, ਜਿਸ ਕਰਕੇ ਅਮੀਸ਼ਾ ਜ਼ਖਮੀ ਹੋ ਗਈ, ਜਿਹਨੂੰ ਤੁਰੰਤ ਹੀ ਉੱਥੋਂ ਲੋਕਲ ਹਸਪੀਟਲ ਭੇਜਿਆ ਗਿਆ, ਜਿੱਥੇ ਫਸਟ ਏਡ ਤੋਂ ਬਾਅਦ ਉਹਨੂੰ ਏਮਸ ਭੇਜ ਦਿੱਤਾ ਗਿਆ। ਤੇ ਅਸੀਂ ਜਲਦ ਹੀ FIR number 168/25 ਇਸ ਵਕੂਏ ਸੰਬੰਧੀ ਦਰਜ ਕਰ ਰਹੇ ਹਾਂ।
ਜੀ।
ਤੇ ਜਿਹਦੇ ਚ ਡਾਕਟਰ ਦੀ ਓਪੀਨੀਅਨ ਮੁਤਾਬਕ ਸੰਗੀਨ ਧਾਰਾਵਾਂ ਵੀ ਲੱਗਣਗੀਆਂ।
ਜੀ।
ਤੇ ਸਾਡੀ ਪਾਰਟੀਆਂ ਗਈਆਂ ਹੋਈਆਂ ਨੇ। I hope so ਕਿ ਵਿਦਇਨ
ਕਿੰਨੇ ਵਜੇ ਦੀ ਸਰ ਘਟਨਾ ਹੈ, ਆਈਡੀਆ ਜੋ?
ਇਹ ਸ਼ਾਮੀ 7:15 ਵਜੇ ਦੀ ਗੱਲ ਹੈ।
ਇਹ ਉਸ ਟਾਈਮ ਬਿਊਟੀ ਪਾਰਲਰ ਤੋਂ ਜਿੱਥੇ ਜਾ ਰਹੇ ਸੀ ਜਾਂ ਪਾਰਲਰ ਦੇ ਵਿੱਚ ਹੀ ਸੀ?
ਨਹੀਂ, ਅਮੀਸ਼ਾ ਦਾ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹ ਆਪਦਾ ਬਿਊਟੀ ਪਾਰਲਰ ਦਾ ਕੰਮ ਕਰਕੇ ਤੇ ਵਾਪਸ ਘਰ ਨੂੰ ਜਾ ਰਹੀ ਸੀ।
ਇਹ ਕਾਰਨ ਫਿਰ ਇਹਦੇ ਵਿੱਚ ਮੇਨ ਕੋਈ ਮਤਭੇਦ ਦਾ ਕਾਰਨ?
ਇਹਨਾਂ ਦਾ ਮਤਭੇਦ ਤੇ ਆਪਸੀ ਰੰਜਿਸ਼ ਦੀ ਅਜੇ ਤੱਕ ਸਾਹਮਣੇ ਆਈ ਹੈ।
ਠੀਕ ਹੈ ਜੀ।
ਬਾਕੀ ਪਾਰਟ ਆਫ ਇਨਵੈਸਟੀਗੇਸ਼ਨ।
ਕੋਈ ਅਰੈਸਟ ਪਾਈ ਇਹਦੇ ਚ ਹਲੇ ਤੱਕ ਫਿਲਹਾਲ ਆਪਾਂ?
ਨਹੀਂ, ਸਾਡੀਆਂ ਪਾਰਟੀਆਂ ਗਈਆਂ ਹੋਈਆਂ ਨੇ ਰਾਉਂਡ ਅਪ ਕਰਨ ਵਾਸਤੇ।
ਠੀਕ ਹੈ ਜੀ।
ਅਸੀਂ ਹਿਊਮਨ ਇੰਟੈਲ ਤੇ ਇੰਟੈਲੀਜੈਂਸ ਦੇ ਹਿਸਾਬ ਨਾਲ ਟਰੈਕ ਕਰ ਰਹੇ ਹਾਂ ਕੇਸ ਨੂੰ।
ਜੀ।
ਜਦੋਂ ਹੀ ਦੋਸ਼ੀ ਸਾਡੇ ਹੱਥ ਆਉਂਦਾ ਹੈ, ਉਹਦੇ ਨਾਲ ਦੀ ਨਾਲ ਅਰੈਸਟ ਪਾ ਕੇ ਵਜ੍ਹਾ ਰੰਜਿਸ਼ ਦੇ ਅਸਲ ਕਾਰਨ ਦਾ ਪਤਾ ਕੀਤਾ ਜਾਵੇ।
Thank you.